ਗੁਰੂ ਪਿਆਰਿਓ, ਉਹੀ ਕੰਮ ਹੈ। ਜੇ ਗੁਰੂ ਕਾ ਕਰਕੇ ਜਾਣੀਏ ਕਿ ਗੁਰੂ ਕੀ ਕਰ ਰਹੇ ਆ, ਗੁਰੂ ਦੇ ਪਰਥਾਏ ਕਰ ਰਹੇ ਆ, ਤੇ ਉਹਦਾ ਲਾਭ ਹੈ। ਨਹੀਂ ਤਾਂ ਭਾਵਨਾ ਜੇ ਨਹੀਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਆ, ਕਹਾਂ ਭਇਓ ਮੱਲ ਜੋ ਪੈ ਕਾਢਤ ਅਨੇਕ ਡੰਡ। ਕੀ ਹੋ ਗਿਆ? ਜਿਹੜੇ ਮੱਲ ਵੇਖੋ, ਜਿਨ੍ਹਾਂ ਨੇ ਭਲਵਾਨੀ ਕਰਨੀ ਹੁੰਦੀ ਆ, ਅਨੇਕਾਂ ਡੰਡ ਮਾਰਦੇ ਆ। ਉਹ ਗਿਣ ਗਿਣ ਕਰਕੇ ਕਿ ਇੰਨੇ ਮੈਂ ਡੰਡ ਮਾਰ ਲਏ, ਇੰਨੇ ਹੋਰ ਮਾਰਨੇ, ਰੋਜ਼ ਇੰਨੀ ਕਸਰਤ ਕਰਨੀ ਆ। ਪਰ ਉਹ ਜਿਹੜੀ ਆ ਨਾ, ਉਹ ਅਕਾਲ ਪੁਰਖ ਵਾਹਿਗੁਰੂ ਦੇ ਤਾਈਂ ਡੰਡੌਤ ਨਹੀਂ, ਉਹ ਤਾਂ ਸਿਰਫ ਉਹਦੇ ਸਰੀਰ ਦੀ ਕਸਰਤ ਹੈ। ਇਸ ਕਰਕੇ ਕਿਰਿਆ ਉਹੀ ਹੈ, ਸਿਰ ਨੂੰ ਝੁਕਾਉਣਾ, ਮੱਥੇ ਨੂੰ ਲਾਉਣਾ ਜਾਂ ਨੱਕ ਰਗੜਦੇ ਆ, ਪਰ ਜੇ ਭਾਵਨਾ ਨਹੀਂ ਤਾਂ ਉਹਦਾ ਲਾਭ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਆ, ਅਪਰਾਧੀ ਜਿਹੜੇ ਆ ਨਾ, ਜਿਨ੍ਹਾਂ ਨੇ ਗੁਰੂ ਕੇ ਪਿਆਰਿਓ ਸ਼ਿਕਾਰੀ ਹਿਰਨ ਨੂੰ ਮਾਰਨ ਵਾਸਤੇ ਬੜੇ ਨਿਉ ਜਾਂਦੇ ਠਾਹ ਨੂੰ ਉਹ ਕਰਕੇ ਹਿਰਨ ਨੂੰ ਦਿਸੇ ਨਾ, ਇਸ ਪ੍ਰਕਾਰ ਦੇ ਨਾਲ ਕਮਾਨ ਤੇ ਤੀਰ ਚੜ੍ਹ ਕੇ ਛੱਡਦੇ ਆ। ਪਰ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ, ਸੀਸ ਨਿਵਾਇਆ ਕਿਆ ਥੀਆ ਜਾ ਹਿਰਦੈ ਕਸੁੱਧੇ ਜਾਹੇ। ਇਸੇ ਪ੍ਰਕਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆ ਕਰਕੇ ਮਸਤਕ ਨਤਮਸਤਕ ਹੋਏ, ਮੱਥਾ ਟੇਕਿਆ, ਸੀਸ ਨਿਵਾਇਆ। ਜੇ ਗੁਰੂ ਕਾ ਕਹਿਆ ਮੰਨਿਆ ਨਹੀਂ, ਮਹਾਰਾਜ ਦਾ ਬਚਨ ਨਹੀਂ ਮੰਨ ਰਹੇ, ਸਤਿਗੁਰੂ ਕਹਿ ਰਹੇ ਉਹਦੇ ਉਲਟ ਚੱਲਣਾ, ਤੇ ਇਹ ਗੁਰੂ ਪਿਆਰਿਓ ਇਹ ਲਾਹਾ ਨਹੀਂ। ਇਸ ਕਰਕੇ ਸਤਿਗੁਰੂ ਜੀ ਨੂੰ ਨਤਮਸਤਕ ਹੋਣ ਦਾ ਭਾਵ ਸਤਿਗੁਰੂ ਜੀ ਆਪ ਜੀ ਦੇ ਹੁਕਮ ਅਨੁਸਾਰ ਹਾਂ, ਹੁਕਮ ਜੋ ਹੋਵੇ ਸੋ ਕਰਾਂ।